ਦਿੱਲੀ ਕੂਚ ਦਾ ਐਲਾਨ ਹੋ ਚੁੱਕਿਆ ਹੈ ਤੇ ਉੱਥੇ ਹੁਣ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੇ ਲਈ ਤਿਆਰੀ ਕਰ ਦਿੱਤੀ ਹੈ। ਤੇ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ 6 ਦਸੰਬਰ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਜਿਹੜੇ ਕਿ ਕੂਚ ਕਰਨਗੀਆਂ ਤੇ ਉੱਥੇ ਹੀ ਮੋਦੀ ਸਰਕਾਰ ਤੋਂ ਫਿਰ ਤੋਂ ਆਪਣੀਆਂ ਮੰਗਾਂ ਤੇ ਕਿਸਾਨ ਅੜਨਗੇ। ਲਗਾਤਾਰ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ 13 ਫਰਵਰੀ ਦੇ ਉੱਤੇ ਲੈ ਕੇ ਡਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਉੱਥੇ ਹੀ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਜਦੋਂ ਤੱਕ ਸਾਨੂੰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਤੇ ਹੁਣ ਦਿੱਲੀ ਕੂਚ ਦਾ ਐਲਾਨ ਮੁੜ ਤੋਂ ਕਰ ਦਿੱਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਸਰਵਨ ਸਿੰਘ ਪੰਧੇਰ ਦਾ ਹੋਰ ਕੀ ਕਹਿਣਾ ਹੈ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਹਰ ਚੁੱਲ੍ਹੇ ਤੱਕ, ਹਰ ਘਰ ਤੱਕ ਆਪਣੇ ਕਿਸਾਨ ਅੰਦੋਲਨ ਦਿੱਲੀ 2 ਦੀ ਆਵਾਜ਼ ਪਹੁੰਚਾਉਣ ਵਾਸਤੇ, ਇਹਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਮੁਸ਼ਕਲਾਂ ਜਿਨ੍ਹਾਂ ਨਾਲ ਅਸੀਂ ਜੂਝ ਰਹੇ ਉਹਨੂੰ ਹੱਲ ਕਰਨ ਵਾਸਤੇ ਜਿਹੜਾ ਵਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਆ ਲੋਕਾਂ ਤੱਕ ਸਾਡੀ ਜਿਹੜੀ ਆ ਆਵਾਜ਼ ਪਹੁੰਚ ਸਕੇ। ਕਈ ਵਾਰੀ ਸ਼ੇਅਰ ਕਰਨ ਦੇ ਲਾਈਵ ਦੇ ਵਿੱਚ ਵੀ ਸਮੱਸਿਆ ਆਉਂਦੀ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਜਿਸ ਕਿਸਮ ਦੀਆਂ ਹੈਗੀਆਂ ਨੇ, ਸਰਕਾਰਾਂ ਕਿਹੜੇ ਹਿਸਾਬ ਨਾਲ ਸਾਨੂੰ ਦੇਖਦੀਆਂ ਨੇ। ਵੱਧ ਤੋਂ ਵੱਧ ਮੇਰੇ ਵੀਰ ਇਹਨੂੰ ਸ਼ੇਅਰ ਕਰ ਦਿਓ। ਅੱਜ ਅਸੀਂ ਗੱਲ ਕਰਾਂਗੇ ਜਿਹੜਾ 26 ਦਾ ਆਪਣਾ ਅਮਰ ਅਨਸ਼ਨ ਆ, ਜਿਹੜੇ ਆਪਾਂ ਅਨਾਉਂਸਮੈਂਟ ਕੀਤਾ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਨੇ, ਔਰ ਉਦੋਂ ਬਾਅਦ 6 ਦਸੰਬਰ ਨੂੰ ਦਿੱਲੀ ਨੂੰ ਇੱਥੋਂ ਆਪਾਂ ਕੂਚ ਕਰਨਾ ਹੈਗਾ। ਦੇਖੋ, ਜਿਹੜੀਆਂ ਹੁਣ ਗੱਲਾਂ ਆ ਰਹੀਆਂ, ਜਿਹੜੀਆਂ ਖੋਜਾਂ ਆ ਰਹੀਆਂ, ਆਪਾਂ ਨਾ ਧਿਆਨ ਦਈਏ ਵੱਖਰੀ ਗੱਲ ਹੈਗੀ ਹੈ। ਇੱਕ ਤਾਂ ਕਿਵੇਂ ਇੱਕ ਬੁੱਧੀਜੀਵੀਆਂ ਦਾ ਹਿੱਸਾ ਉਹ ਕਹੀ ਜਾਂਦਾ ਵੀ ਪਰਾਲੀ, ਔਰ ਜਿਵੇਂ ਮੀਡੀਆ ਵਾ ਵੀ ਜਿਹੜਾ ਹਵਾ ਦਾ ਪ੍ਰਦੂਸ਼ਣ ਹੈ ਉਹਦੇ ਲਈ ਕਿਸਾਨ ਹੀ ਜ਼ਿੰਮੇਵਾਰ ਹੈਗਾ ਵਾ। ਔਰ ਸਾਡੀ ਸਮਝ ਤੋਂ ਬਾਹਰ ਇਹ ਗੱਲਾਂ ਵੀ ਇੰਨੇ ਪ੍ਰਦੂਸ਼ਣ ਦੇ ਕਾਰਨ ਨੇ ਵੀ ਤੁਸੀਂ ਗਿਣ ਨਹੀਂ ਸਕਦੇ। ਇੱਥੇ ਈਂਧਨ ਦੇ ਰੂਪ ਵਿੱਚ ਡੀਜ਼ਲ ਆ, ਪੈਟਰੋਲ ਆ, ਪੰਜਾਬ ਦੇ ਵਿੱਚ ਇਹਦੀ ਬਹੁਤ ਵੱਡੇ ਪੱਧਰ ਤੇ ਜਿਹੜੀ ਖਪਤ ਹੁੰਦੀ ਆ, ਔਰ ਇਹਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਇਹਦੀ ਖਪਤ ਵਿੱਚ। ਸਮਝਣ ਵਾਲੀ ਗੱਲ ਹੈ, ਵਹੀਕਲ ਜਿਹੜੇ ਸੀ ਅੱਜ ਤੋਂ 20 ਸਾਲ ਪਹਿਲੋਂ ਜਿਹੜੇ ਵਹੀਕਲ, ਉਦੋਂ 3-4 ਗੁਣਾ ਵਹੀਕਲ ਵੱਧ ਗਿਆ ਉਹਨਾਂ ਦੀ ਖਪਤ, ਚਾਹੇ ਉਹ ਟਰੱਕਾਂ ਹੋਣ, ਚਾਹੇ ਉਹ ਬੱਸ ਹੋਵੇ, ਚਾਹੇ ਕੋਈ ਵੀ ਵਹੀਕਲ ਹੋਣ, ਅਸੀਂ ਵੀ ਵਰਤਦੇ ਹੈਗੇ ਹਾਂ। ਟਰੈਕਟਰਾਂ ਦੀ ਗਿਣਤੀ ਕਿੰਨੀ ਵੱਧ ਗਈ ਹੈ। ਤੋ ਵਹੀਕਲਾਂ ਵਾਲੇ ਪਾਸੇ ਕੋਈ ਵੀ ਨਹੀਂ ਬੋਲਦਾ ਹੈਗਾ ਵੀ ਵਹੀਕਲਾਂ ਦਾ ਪ੍ਰਦੂਸ਼ਣ ਵੀ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਵਹੀਕਲ ਜਿੰਨੇ ਵੀ ਆ ਇਹ ਕਾਰਪੋਰੇਟ ਦੀ ਇੰਡਸਟਰੀ ਹੈਗੀ ਆ, ਇਹ ਕਾਰਪੋਰੇਟ ਜਿਹੜਾ ਵਾ ਉਹ ਬਣਾਉਂਦਾ ਹੈਗਾ ਵਾ, ਠੀਕ ਆ ਜੀ।
ਔਰ ਕਾਰਪੋਰੇਟ ਜਿਹੜਾ ਵਾ, ਜਿਹੜੀ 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 ਚੀਜ਼ ਕਾਰਪੋਰੇਟ ਬਣਾਉਂਦਾ ਹੈਗਾ, ਉਹਦੇ ਤੇ ਕੋਈ ਟੀਕਾ ਟਿੱਪਣੀ ਨਹੀਂ ਹੁੰਦੀ ਹੈਗੀ ਮੀਡੀਆ ਦੇ ਵਿੱਚ। ਇਹ ਤੋਂ ਗਾਂਹ ਤੁਸੀਂ ਈਂਧਨ ਕੋਲਾ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਜਿੰਨੇ ਥਰਮਲ ਪਲਾਂਟ ਆ, ਉਹਨਾਂ 'ਚ ਕੋਲਾ ਖਪਤ ਹੋ ਰਿਹਾ। ਭੱਠਾ ਇੰਡਸਟਰੀ ਕਿੱਡੀ ਵੱਡੀ ਹੋਣੀ ਆ, ਭੱਠਾ ਇੰਡਸਟਰੀ ਦੇ ਵਿੱਚ ਕੋਲਾ ਬਲ ਰਿਹਾ। ਇੱਥੇ ਬਹੁਤ ਸਾਰੀ ਲੋਹਾ ਪਿਘਲਾ ਕੇ ਕੰਮ ਕਰਨ ਵਾਲੀ ਆ, ਸਾਡੇ ਲਾਗੇ ਹੀ ਆ ਅਗਲੇ ਬੰਨੇ ਤੋਂ, ਉਹ ਬਹੁਤ ਸਾਰੀ ਇੰਡਸਟਰੀ ਆ ਜਿਹਦੇ ਵਿੱਚੋਂ ਪ੍ਰਦੂਸ਼ਣ ਨਿਕਲਦਾ ਹੈਗਾ ਵਾ। ਤੋ ਇਸ ਕਿਸਮ ਦਾ ਔਰ ਬਾਕੀ ਨਾਰਮਲ ਇੰਡਸਟਰੀ ਜਿਹੜੀ ਹਵਾ ਦੇ ਵਿੱਚ ਚਿਮਨੀਆਂ ਰਾਹੀਂ ਧੂੰਆਂ ਕੱਢਦੀ ਹੈਗੀ, ਤੋ ਇਹਦੇ ਤੇ ਵੀ ਕੋਈ ਜਿਹੜਾ ਵਾ ਉਹ ਨਹੀਂ ਹੈਗਾ। ਬਾਕੀ ਬਿਲਡਰਾਂ, ਜਿਹੜੇ ਬਿਲਡਰਸ ਨੇ, ਬਿਲਡਿੰਗਾਂ ਲਗਾਤਾਰ ਬਣ ਰਹੀਆਂ ਹੈਗੀਆਂ ਨੇ, ਉਹਨਾਂ ਵਾਲੇ ਪਾਸੇ ਕੋਈ ਧਿਆਨ ਨਹੀਂ। ਰਸੋਈ ਦਾ ਜਿੰਨਾ ਵੀ ਅੱਜ, ਚਲੋ ਭਾਵੇਂ ਈਂਧਨ ਦੇ ਰੂਪ ਵਿੱਚ ਅਸੀਂ ਗੈਸ ਦਾ ਇਸਤੇਮਾਲ ਰਸੋਈ ਗੈਸ ਦਾ ਕਰਦੇ, ਪਰ ਉਹਦੇ ਨਾਲ ਵੀ ਕੁਛ ਨਾ ਕੁਛ ਨਿਕਲਦਾ, ਇੱਕ ਵੱਡਾ ਹਿੱਸਾ ਇਹਦੇ ਤੇ ਵੀ ਇਸਤੇਮਾਲ ਹੋ ਰਿਹਾ। ਜਿੰਨੇ 5 ਸਟਾਰ, ਜਿੰਨੇ ਵੱਡੇ ਵੱਡੇ ਨੇ, ਉੱਥੇ ਈਂਧਨ ਦੇ ਰੂਪ ਵਿੱਚ ਤਾਂ ਬਹੁਤ ਸਾਰੀਆਂ ਗੈਸਾਂ ਨਿਕਲਦੀਆਂ ਹੈਗੀਆਂ। ਤੋ ਇਸ ਬਹੁਤ ਸਾਰੇ ਰੀਜਨ ਨੇ, ਮਾਈਨਿੰਗ ਵੀ ਉਹਦੇ ਵਿੱਚ ਰੀਜਨ ਹੈਗਾ ਬਹੁਤ ਸਾਰੇ, ਉਹਨਾਂ ਤੇ ਕੋਈ ਨਾ ਗੱਲ ਕਰਕੇ ਕੱਲਾ ਕਿਸਾਨ ਦੀ ਪਰਾਲੀ ਤੇ ਹੀ ਜ਼ੋਰ ਲੱਗ ਰਿਹਾ ਵੀ ਪਰਾਲੀ ਤੇ, ਪਰਾਲੀ ਦਾ ਜੀ ਪ੍ਰਦੂਸ਼ਣ ਹੈ। ਔਰ ਉਲਟਾ ਮੈਂ ਇੱਧਰ ਤੁਹਾਡਾ ਧਿਆਨ ਦਿਆ ਵੀ ਉਲਟਾ ਹੁਣ ਆ ਜਿਹੜਾ ਮਾਨਸਾ ਦੇ ਵਿੱਚ ਆ, ਇੱਕ ਵੱਡੇ ਹਿੱਸੇ ਕਿਸਾਨਾਂ ਨੇ ਜਿਹੜੀ ਪਰਾਲੀ ਵਿੱਚ ਡਿਸਪੋਜ਼ ਕਰਕੇ ਕਣਕ ਬੀਜੀ ਆ, ਉੱਥੇ ਸੁੰਡੀ ਪੈ ਗਈ। ਹੁਣ ਦੇਖੋ, ਕਣਕ ਨੂੰ ਸੁੰਡੀ ਪੈਣ ਤੇ ਕੋਈ ਟੈਲੀਵਿਜ਼ਨਾਂ ਤੇ ਚਰਚਾ ਨਹੀਂ ਹੈ। ਇੱਕ ਵੱਡੇ ਹਿੱਸੇ ਦੇ ਵਿੱਚ ਮਾਲਵੇ ਦੇ ਵਿੱਚ ਜਦੋਂ ਪਰਾਲੀ ਨੂੰ ਥੱਲੇ ਡਿਸਪੋਜ਼ ਕੀਤਾ, ਜਿਹੜੇ ਕਹਿੰਦੇ ਸੀ ਇਹਦੇ ਨਾਲ ਤੁਹਾਡੀ ਜ਼ਮੀਨ ਦੀ ਤਾਕਤ ਵਧੂਗੀ, ਠੀਕ ਹੈ, ਇਹਦੇ ਨਾਲ ਫਾਇਦਾ ਹੋਊ, ਹੁਣ ਉਹ ਕਹਿੰਦੇ ਉਹਦਾ ਸਾਈਡ ਇਫੈਕਟ, ਹੁਣ ਉਹ ਸਪਰੇਵਾਂ ਕਰਕੇ ਉੱਤੇ ਫਿਰ ਪੈਸਾ ਲਾਵਾਂਗੇ। ਤੋ ਇਹ ਸਮੱਸਿਆ ਵੀ ਸਾਡੇ ਸਾਹਮਣੇ ਆ ਰਹੀ ਹੈਗੀ ਆ। ਤੋ ਇਹ ਚੀਜ਼ਾਂ ਵੱਲ ਵੀ ਕੋਈ ਧਿਆਨ ਦੇਣ ਨੂੰ ਤਿਆਰ ਨਹੀਂ ਹੈਗਾ। ਔਰ ਕਿਵੇਂ ਕਿਹੜੇ ਟੇਢੇ ਢੰਗ ਨਾਲ ਸਾਨੂੰ ਮਾਰਿਆ ਜਾ ਰਿਹਾ, ਸਾਡੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ ਵਾ, ਇਹਦੇ ਵੱਲ ਤੁਹਾਨੂੰ ਧਿਆਨ ਦੇਣਾ ਚਾਹੀਦਾ। ਇਹਦੋਂ ਗਾਂਹ ਦੂਜਾ ਆਰੋਪ ਹੁਣ ਪ੍ਰਦੂਸ਼ਣ ਦਾ ਲੱਗ ਗਿਆ। ਫਿਰ ਇਹ ਬਹੁਤ ਸਾਰੇ ਬੁੱਧੀਜੀਵੀ ਇਹ ਬੋਲੀ ਜਾਂਦੇ ਹੁੰਦੇ ਆ, ਇਹ ਪਾਣੀ ਆਂਦੇ ਕਿਸਾਨਾਂ ਨੇ ਮੁਕਾ ਲੈਣਾ ਵਾ ਤੇ ਰਾਇ ਬਹੁਤ ਛੇਤੀ ਆਂਦੇ। ਫਿਰ ਅਸੀਂ ਰਾਇ ਇਹ ਦਿੰਦੇ ਆ ਵੀ ਉਹ ਜਦੋਂ ਪਾਣੀ ਮੁੱਕ ਜੂਗਾ ਉਦੋਂ ਕੀ ਬੀਜੋਗੇ, ਉਹ ਬੀਜਣ ਲੱਗ ਪਓ। ਠੀਕ ਆ, ਹੁਣ ਪਾਣੀ ਵੀ ਅਸੀਂ ਮੁਕਾ ਰਹੇ ਹਾਂ। ਔਰ ਜਦੋਂ ਹਰਾ ਇਨਕਲਾਬ ਇੱਥੇ ਲਿਆਂਦਾ ਗਿਆ, ਸਾਡੇ ਤਾਂ ਪੰਜਾਬ ਦੇ ਸੇਮ ਪੈਂਦੀ ਸੀ, ਉਦੋਂ ਹੀ ਵਿਗਿਆਨੀਆਂ ਨੇ ਕਿਹਾ ਸੀ ਵੀ ਇੱਕ ਚੌਲ ਕਿਲੋ ਪੈਦਾ ਕਰਨ ਤੇ 5000 ਲੀਟਰ ਪਾਣੀ ਦੀ ਲੋੜ ਪੈਂਦੀ ਆ। ਪੰਜਾਬ ਦੇ ਵਿੱਚ ਇੰਨੀ ਬਰਸਾਤ ਹੁੰਦੀ ਨਹੀਂ ਹੈ, ਸਾਡੀ ਫਸਲ ਹੀ ਨਹੀਂ ਸੀ ਹੈਗੀ, ਝੋਨਾ ਸਾਥੋਂ ਲਵਾ ਦਿੱਤਾ। ਸੋ ਇਸ ਕਰਕੇ ਜਿਹੜੇ ਜਿਹੜੇ ਹੁਣ ਝੋਨਾ ਔਰ 15 ਸਾਲ, 15-20 ਸਾਲਾਂ ਤੱਕ ਇਹ ਪਾਣੀ ਬਹੁਤ ਉਸ ਪੋਜੀਸ਼ਨ ਤੇ ਪਹੁੰਚ ਜਾਣਾ ਵਾ ਜਿਹੜੇ ਬਾਰੇ ਤੁਸੀਂ ਸੋਚਿਆ ਨਹੀਂ ਹੈਗਾ ਵੀ ਇਹ ਪਾਣੀ ਮੁੱਕਣ ਵਾਲੇ ਪਾਸੇ ਜਾਣਾ। ਔਰ ਅਜੇ ਤੱਕ ਝੋਨੇ ਦਾ ਬਦਲ ਕੋਈ ਨਹੀਂ ਹੈਗਾ। ਇਸੇ ਕਰਕੇ ਸਾਡੀ, ਜਦੋਂ ਮੈਂ ਕਿਹਾ ਵੀ ਸ਼ੇਅਰ ਕਰ ਦਿਓ, ਲੋਕਾਂ ਤੱਕ ਗੱਲ ਜਾਵੇ, ਇਸੇ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਮੰਗਦੇ ਆ ਨਾ। ਹੋਰ ਵੀ ਬਹੁਤ ਸਾਰੇ ਬੁੱਧੀਜੀਵੀ ਆ, ਹੁਣ ਇਹ ਬੋਲਦੇ ਨੇ ਵੀ ਜੇ ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਤਾ ਤੇ ਪੰਜਾਬ ਦਾ ਨੁਕਸਾਨ ਹੋ ਜੂ। ਸਾਨੂੰ ਤੇ ਕਿਵੇਂ ਹੋ ਜੂ ਬਈ, ਸਾਨੂੰ ਵੀ ਦੱਸ ਦਿਓ, ਕੋਈ ਸਾਨੂੰ ਤੱਥ ਦਿਓ ਨਾ ਵੀ ਇਹਦੇ ਨਾਲ। ਉਹ ਕਹਿੰਦੇ ਝੋਨਾ ਜੀ ਫਿਰ ਜੇ ਹੋਰਨਾਂ ਸੂਬਿਆਂ ਤੋਂ ਚੌਲ ਖਰੀਦਣ ਡੈ ਪਈ ਸਰਕਾਰ ਤੇ ਫਿਰ ਤੁਹਾਡੇ ਵਾਲਾ ਚੌਲ ਕਿੱਦਾਂ ਵਿਕੂਗਾ? ਅਸੀਂ ਕਹਿੰਦੇ ਵੀ ਜਿੰਨੀ ਆਬਾਦੀ ਆ ਇੱਥੇ 1.5 ਲੱਖ ਕਰੋੜ ਦੀ, 1.5 ਕਰੋੜ ਦੀ, ਉਹ ਜਿੰਨਾ ਉਹਨਾਂ ਨੂੰ ਅਨਾਜ ਚਾਹੀਦਾ ਲੋਕਾਂ ਨੂੰ, ਉਹ ਤੋਂ ਵੱਧ ਸਾਡੇ ਦੇਸ਼ ਵਿੱਚ ਹੈ ਨਹੀਂਗਾ।